ਗਿਆ। ਕੀ ਕਹਿਣਾ ਚਾਹੁੰਦੇ ਜੋ ਫਸਲ ਖਰਾਬ ਹੋਈ ਹੈ?
ਕੱਲ ਅਸੀਂ ਹਲਕਾ ਭਦੌੜ ਦੇ ਕਾਫੀ ਪਿੰਡਾਂ ਦੇ ਵਿੱਚ ਜਿਹੜਾ ਜਾ ਕੇ ਆਏ ਆ ਤੇ ਜਿਹੜਾ ਮੀਂਹ ਦੇ ਪਾਣੀ ਨੇ ਜਿਹੜਾ ਸਾਡਾ ਇੱਧਰ ਤਾਜੋਕੇ, ਪੱਖੋ ਕਲਾਂ, ਰੂੜੇਕੇ, ਧੌਲਾ ਤੇ ਜਾਂ ਇੱਧਰ ਸਾਡੇ ਭਦੌੜ ਵਾਲੀ ਸਾਈਡ ਤੇ ਵੀ ਕਾਫੀ ਜਿਹੜਾ ਨੁਕਸਾਨ ਉਹ ਕਰਿਆ, ਜਿਹਦੇ ਨਾਲ ਕਾਫੀ ਘਰ ਵੀ ਡਿੱਗੇ ਨੇ ਔਰ ਜਿਹੜੀਆਂ ਫਸਲਾਂ ਦੇ ਵਿੱਚ ਪਾਣੀ ਆ ਉਹ ਵੀ ਜਿਹੜਾ ਕਾਫੀ ਜਿਹੜਾ ਡੁੱਬ ਚੁੱਕੀਆਂ ਨੇ। ਪਾਣੀ ਦਾ ਜਿਹੜਾ ਕੁਦਰਤੀ ਵਹਾਅ ਹੈ ਇੱਧਰ ਨੂੰ ਹੋਣ ਕਰਕੇ ਜਿਹੜਾ ਪਾਣੀ ਅੱਗੇ ਵੀ ਨਿਕਲ ਰਿਹਾ, ਪਰ ਹਲੇ ਵੀ ਕਾਫੀ ਫਸਲਾਂ ਦੇ ਵਿੱਚ ਪਾਣੀ ਖੜਾ ਔਰ ਪ੍ਰਸ਼ਾਸਨ ਜਿਹੜਾ ਲਗਾਤਾਰ ਜਿਹੜਾ ਉਹ ਹਰਕਤ ਦੇ ਵਿੱਚ ਹੈਗਾ ਤੇ ਸਾਰੇ ਪਿੰਡਾਂ 'ਚ ਜਿਹੜੇ ਸਾਡੇ ਗਰੀਬ ਲੋਕਾਂ ਦੇ, ਮੱਧ ਵਰਗੀ ਪਰਿਵਾਰਾਂ ਦੇ ਜਿਹੜੇ ਘਰ ਡਿੱਗੇ ਆ ਪੂਰੇ ਹਲਕੇ ਭਦੌੜ ਦੇ, ਜਿਹੜੀ ਉਹਨਾਂ ਦੀ ਜਾਂਚ ਕਰੀ ਜਾ ਰਹੀ ਆ। ਉਹਨਾਂ ਦੀਆਂ ਅਰਜ਼ੀਆਂ ਲੈ ਕੇ ਜਿਹੜਾ ਸਟੇਟ ਨੂੰ ਅਸੀਂ ਬਹੁਤ ਜਲਦ ਇਹ ਅਸੀਂ ਡਿਟੇਲ ਹਰ ਰੋਜ਼ ਹੀ ਭੇਜ ਰਹੇ ਹਾਂ ਤਾਂ ਕਿ ਉਹਨਾਂ ਦਾ ਮੁਆਵਜ਼ਾ ਜਿਹੜਾ ਉਹਨਾਂ ਨੂੰ ਮਿਲ ਸਕੇ। ਔਰ ਗਿਰਦਾਵਰੀਆਂ ਨੇ ਜਿਹੜੀਆਂ ਹੋ ਰਹੀਆਂ, ਜਿੱਥੇ ਹਲੇ ਚਲੋ ਪਾਣੀ ਖੜਾ ਹੀ ਆ, ਉੱਥੇ ਤਾਂ ਜਿਹੜਾ ਹਲੇ ਨਹੀਂ ਕੋਈ ਉਹਦੀ ਜਾਂਚ ਹਲੇ ਕਰ ਸਕਦੇ। ਜਿਵੇਂ ਜਿਵੇਂ ਪਾਣੀ ਸੁੱਕੀ ਜਾਊਗਾ, ਉਹ ਸਾਰਾ ਉਸ ਤਰੀਕੇ ਨਾਲ ਉਹਦੀ ਕਾਰਵਾਈ ਹੋਊਗੀ। ਔਰ ਮੁੱਖ ਮੰਤਰੀ ਸਾਹਿਬ ਔਰ ਪੂਰੀ ਜਿਹੜੀ ਸਰਕਾਰ ਹੈ ਉਹ ਪੰਜਾਬ ਦੇ ਲੋਕਾਂ ਦੇ ਨਾਲ ਖੜੀ ਹੈ। ਜਿਵੇਂ ਪੂਰੇ ਪੰਜਾਬ ਚੋਂ ਹੀ ਜਿਹੜਾ ਹੜ੍ਹ ਪ੍ਰਭਾਵਿਤ ਜਿਹੜੇ ਏਰੀਏ ਨੇ, ਚਲੋ ਆਪਣੇ ਹਲੇ ਪਰਮਾਤਮਾ ਦੀ ਕਿਰਪਾ ਕੇ ਨੁਕਸਾਨ ਥੋੜਾ ਹੈ, ਪਰ ਇੱਧਰ ਫਿਰੋਜ਼ਪੁਰ, ਫਾਜ਼ਿਲਕਾ, ਤਰਨਤਾਰਨ, ਅੰਮ੍ਰਿਤਸਰ ਸਾਹਿਬ ਸਾਈਡ ਦੇ ਜਿਹੜਾ ਨੁਕਸਾਨ ਆ ਉਹ ਬਹੁਤ ਵੱਡੀ ਪੱਧਰ ਤੇ ਹੋਇਆ ਔਰ ਅਸੀਂ ਲਗਾਤਾਰ ਲੱਗੇ ਹੋਏ ਆ, ਜਿਹੜਾ ਮੁਆਵਜ਼ਾ ਸਾਰੇ ਲੋਕਾਂ ਨੂੰ ਦਿੱਤਾ ਜਾਊ।
ਸਰ, ਇੱਕ ਤਾਜੋਕੇ ਪਿੰਡ ਦੇ ਵੱਲੋਂ ਆਖਿਆ ਜਾ ਰਿਹਾ ਕੱਸੀ ਨੂੰ ਲੈ ਕੇ ਕਾਫੀ ਵਿਵਾਦ ਹੋ ਰਿਹਾ, ਜੇ ਕੱਸੀ ਖਾਲੀ ਵੀ ਸੂਆ, ਉਹਨੂੰ ਕਿਵੇਂ ਦੇਖਦੇ ਹੋ?
ਉਹ ਮੇਰੀ ਜਿਹੜੇ ਸੁਖਬੀਰ ਆਪਣੇ ਮਾਈਸਰਖਾਨਾ ਸਾਹਿਬ ਐਮਐਲਏ ਨੇ, ਕੱਲ ਉਹਨਾਂ ਦੇ ਨਾਲ ਗੱਲ ਹੋਈ ਆ ਤੇ ਉਹ ਜਿਹੜਾ ਤਿੰਨਾਂ ਪਿੰਡਾਂ ਦਾ ਉਹ ਕੱਸੀ ਵਾਲਾ ਮਸਲਾ, ਕਿਉਂਕਿ ਪਿੱਛੋਂ ਕੱਸੀ ਬਣਦੀ ਆ, ਉਹਦੇ 'ਚ ਪਾਣੀ ਆ ਨਹੀਂ ਰਿਹਾ, ਸ਼ਾਇਦ ਕਿਤੇ ਟੁੱਟੀ ਵੀ ਹੋਣੀ ਆ, ਤੇ ਉਹਦਾ ਅੱਜ ਸ਼ਾਮ ਤੱਕ ਅਸੀਂ ਉਹਦਾ ਹੱਲ ਕਰਕੇ ਉਹਨਾਂ ਤਿੰਨਾਂ ਪਿੰਡਾਂ ਦੀ ਜਿਹੜੀ ਫਸਲ ਆ ਉਹਦੇ ਚੋਂ ਪਾਣੀ ਅੱਜ ਕਢਵਾ ਦੇਵਾਂਗੇ।